ਦੇਖਿਆ, ਮੇਰੇ ਪੋਤਿਆਂ ਨੇ ਖੁਸ਼ ਕਰ ਦਿੱਤਾ ਨਾ ਮੇਰੇ ਲਾਲ ਨੂੰ।
ਇਹ ਖੁਸ਼ੀਆਂ ਦਾ ਖੇੜਾ ਸਾਡੇ ਵਿਹੜੇ ਹਮੇਸ਼ਾ ਹੱਸਦਾ ਵਸਦਾ ਰਹੇ।
ਇਹ ਰੌਣਕਾਂ ਬਹੁਤੀ ਦੇਰ ਨਾ ਰਹੀਆਂ। ਮੁਗਲ ਸਲਤਨਤ ਲੋਕਾਂ ਨੂੰ ਜ਼ਬਰਦਸਤੀ ਧਰਮ ਬਦਲਣ ਦੇ ਲਈ ਕਹਿੰਦੀ ਸੀ ਤੇ ਦਸ਼ਮੇਸ਼ ਪਿਤਾ ਦਾ ਸਜਾਇਆ ਖਾਲਸਾ ਪੰਥ ਉਸ ਦਾ ਵਿਰੋਧ ਕਰਦਾ ਸੀ। ਇਸੇ ਲਈ ਹਰ ਧਰਮ ਤੇ ਹਰ ਜਾਤ ਦੇ ਲੋਕ ਗੁਰੂ ਜੀ ਨਾਲ ਜੁੜਦੇ ਤੇ ਫਖਰ ਮਹਿਸੂਸ ਕਰਦੇ। ਉਹਨਾਂ ਦੀ ਵੱਧਦੀ ਤਾਕਤ ਮੁਗਲਿਆ ਹਕੂਮਤ ਤੇ ਪਹਾੜੀ ਰਾਜਿਆਂ ਦੀ ਪਰੇਸ਼ਾਨੀ ਦਾ ਸਬਬ ਬਣ ਗਈ। ਸੂਬਾ ਸਰਹੰਦ ਵਜ਼ੀਰ ਖਾਨ ਨੂੰ ਸਰਦ ਰੁੱਤ ਵਿੱਚ ਪਸੀਨੇ ਆ ਰਹੇ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ।
ਅਸੀਂ ਗੁਰੂ ਤੇ ਉਸ ਦੇ ਸਿੰਘਾਂ ਕੋਲੋਂ ਕਈ ਲੜਾਈਆਂ ਹਾਰ ਚੁੱਕੇ ਹਾਂ। 1 ਲੱਖ ਫੌਜ ਦਿੱਲੀ ਤੋਂ ਹੋਰ ਮੰਗਵਾ ਕੇ ਉਹਨਾਂ ਦਾ ਸਫਾਇਆ ਕਰੋ।
ਇੰਜ ਨਹੀਂ ਹੋ ਸਕਦਾ ਕਿ ਸੱਪ ਵੀ ਮਰ ਜਾਏ ਤੇ ਲਾਠੀ ਵੀ ਨਾ ਟੁੱਟੇ। ਇੱਕ ਬੰਦੇ ਦੀ ਮੌਤ ਨਾਲ ਖਾਲਸਾ ਪੰਥ ਦੀ ਕਮਰ ਵੀ ਟੁੱਟ ਜਾਏਗੀ।
ਮੈਂ ਸਮਝ ਗਿਆ ਹਜ਼ੂਰ, ਪਰ ਉਸ ਗੁਰੂ ਨਾਲ ਟੱਕਰ ਕੌਣ ਲਵੇਗਾ?
ਮੁਗਲਿਆ ਸਲਤਨਤ ਦਾ ਸਭ ਤੋਂ ਤਾਕਤਵਰ ਸੂਰਮਾ ਪੈਂਡੇ ਖਾਨ।
ਗੋਬਿੰਦ, ਆਪਣੀ ਫੌਜਾਂ ਨੂੰ ਕਿਉਂ ਮਰਵਾਨੇ ਆ? ਚੱਲ, ਤੂੰ ਤੇ ਮੈਂ ਆਪਸ ਵਿੱਚ ਦੋਨੋਂ ਲੜ ਕੇ ਜੰਗ ਦਾ ਫੈਸਲਾ ਕਰ ਲੈਂਦੇ ਹਾਂ।
ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਤੋਂ ਆਗਿਆ ਮੰਗੀ।
ਫਿਰ ਤਿਆਰ ਹੋ ਜਾ ਗੋਬਿੰਦ।
ਬੋਲੇ ਸੋ ਨਿਹਾਲ।
ਵਾਰ ਕਰ ਗੋਬਿੰਦ।
ਗੁਰੂ ਸਾਹਿਬ ਨੇ ਕਿਹਾ, ਖਾਲਸਾ ਕਦੀ ਪਹਿਲੇ ਵਾਰ ਨਹੀਂ ਕਰਦਾ। ਲਲਕਾਰਿਆ ਤੂੰ ਹੈ ਪੈਂਡੇ ਖਾਨ, ਵਾਰ ਮੈਂ ਕਿਵੇਂ ਕਰ ਸਕਦਾ?
ਨਹੀਂ, ਪਹਿਲਾ ਵਾਰ ਤੂੰ ਕਰ ਗੋਬਿੰਦ।
ਗੁਰੂ ਸਾਹਿਬ ਨੇ ਕਿਹਾ, ਸੋਚ ਲੈ ਪੈਂਡੇ ਖਾਨ, ਜੇ ਵਾਰ ਕਰਨ ਦੀ ਤਮੰਨਾ ਦਿਲ 'ਚ ਰਹਿ ਗਈ ਤੇ ਫੇਰ ਕੀ ਕਰੇਗਾ?
ਤੇ ਫਿਰ ਬਚਾ ਆਪਣੇ ਆਪ ਨੂੰ।
ਲੋ ਦੀਨਾ ਬੇਗ ਸਾਹਿਬ, ਪੈਂਡੇ ਖਾਨ ਦਾ ਤੀਰ ਖਾਲਸਾ ਪੰਥ ਦੀ ਕਮਰ ਤੋੜਨ ਲਈ ਤਿਆਰ ਹੈ।
ਗੁਰੂ ਜੀ ਨੇ ਫਿਰ ਨਿਸ਼ਾਨਾ ਲਗਾਉਣ ਤੋਂ ਪਹਿਲੇ ਵਾਹਿਗੁਰੂ ਜੀ ਨੂੰ ਕਿਹਾ, ਨਰ ਵਿੱਚ ਹਰ ਹੈ, ਹਰ ਵਿੱਚ ਨਰ ਹੈ ਤੇ ਨਿਰੰਕਾਰ ਹਰ ਇਨਸਾਨ ਵਿੱਚ ਤੂੰ ਆਪ ਹੈ। ਪਰ ਇਸ ਵਕਤ ਮੇਰੇ ਤੀਰ ਦੇ ਸਾਹਮਣੇ ਕਿਸੇ ਦਾ ਹੰਕਾਰ ਹੈ। ਗੁਰੂ ਸਾਹਿਬ ਨੇ ਕਿਹਾ, ਆਪਣੇ ਰੱਬ ਨੂੰ ਯਾਦ ਕਰ ਲੈ ਪੈਂਡੇ ਖਾਨ।
ਮੈਂ ਤੇ ਸਿਰ ਤੋਂ ਪੈਰਾਂ ਤਾਈਂ ਲੋਹੇ 'ਚ ਹੀ ਮੜ੍ਹਿਆ ਹਾਂ। ਪੁੱਛੋ ਇਸ ਨੂੰ, ਮੇਰੇ ਤੀਰ ਕਿੱਥੇ ਮਾਰੇਗਾ?
ਪੈਂਡੇ ਖਾਨ ਦੀ ਖਬਰ ਸੁਣ ਵਜ਼ੀਰ ਖਾਨ ਤਿਲਮਿਲਾ ਉੱਠਿਆ। ਉਸ ਦੀ ਨਜ਼ਰ ਫਿਰ ਪਹਾੜੀ ਰਾਜਿਆਂ ਤੇ ਪਈ।
ਵਜ਼ੀਰ ਖਾਨ ਨੇ ਪੈਗਾਮ ਭੇਜਿਆ ਕਿ ਗੋਬਿੰਦ ਦੀ ਤਾਕਤ ਨੂੰ ਖਤਮ ਕਰਨ ਲਈ ਅਸੀਂ ਉਸ ਦੇ ਨਾਲ ਹੱਥ ਮਿਲਾ ਲਈਏ।
ਉਸ ਜ਼ਾਲਿਮ ਦੇ ਨਾਲ ਸਾਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਗੋਬਿੰਦ ਦੇ ਖਿਲਾਫ।
ਅਸੀਂ ਜਿੰਨੀਆਂ ਲੜਾਈਆਂ ਲੜੀਆਂ, ਸਾਨੂੰ ਸਭ ਨੂੰ ਮੂੰਹ ਦੀ ਖਾਣੀ ਪਈ।
ਫੇਰ ਵੀ ਗੋਬਿੰਦ ਨੇ ਕਦੀ ਵੀ ਤੁਹਾਡੀ ਕਿਸੇ ਦੀ ਜ਼ਮੀਨ ਦੇ ਇੱਕ ਟੁਕੜੇ ਤੇ ਵੀ ਕਬਜ਼ਾ ਨਹੀਂ ਕੀਤਾ।
ਇਸ ਵਿੱਚ ਵੀ ਉਸ ਦੀ ਕੋਈ ਚਾਲ ਹੋਵੇਗੀ।
ਬਿਲਕੁਲ। ਵਜ਼ੀਰ ਖਾਨ ਵੀ ਪਰੇਸ਼ਾਨ ਨਾ ਹੁੰਦਾ ਤਾਂ ਇਹ ਪੈਗਾਮ ਨਾ ਭੇਜਦਾ।
ਅਸੀਂ ਸਾਰੇ ਤੁਹਾਡੀ ਰਾਏ ਨਾਲ ਚੱਲਾਂਗੇ, ਰਾਜਾ ਅਜਮੇਰ ਚੰਦ।
ਮੁਗਲਈ ਤੇ ਪਹਾੜੀ ਰਾਜਿਆਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਕੇ ਆਨੰਦਪੁਰ ਦੇ ਕਿਲ੍ਹੇ ਨੂੰ ਘੇਰ ਕੇ ਧਾਵਾ ਬੋਲ ਦਿੱਤਾ ਤੇ ਜੰਗ ਸ਼ੁਰੂ ਹੋ ਗਈ। 6 ਮਹੀਨੇ ਬੀਤ ਗਏ। ਸਰਦ ਰੁੱਤ ਨੇ ਹਰ ਪਾਸੇ ਪੈਰ ਪਸਾਰ ਦਿੱਤੇ।